ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਵਾਲੇ ਜੋ ਸੂਟ ਲੈ ਕੇ ਆਈ ਹਾਂ, ਬਹੁਤ ਡਿਮਾਂਡ ਨੇ, ਸਭ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕਰਦੇ ਨੇ। ਬਹੁਤ ਸੋਹਣੇ ਰੰਗ ਨੇ, ਬੜੇ ਹੀ ਪਿਆਰੇ ਪਿਆਰੇ ਪ੍ਰਿੰਟ ਦੇ ਨਾਲ ਆਣਗੇ ਤੇ ਜਿਹੜਾ ਕੰਟਰਾਸਟ ਕੰਬੀਨੇਸ਼ਨ ਬਣਾਇਆ ਬਹੁਤ ਸੋਹਣਾ। ਇਹ ਤੁਹਾਨੂੰ ਮਿਲ ਜਾਣਗੇ ਸੱਤ ਸੌ ਤੀਹ ਰੁਪਿਆਂ ਦੇ ਵਿੱਚ ਦੋ ਸੂਟ। ਕੋਈ ਵੀ ਦੋ ਸੂਟ ਤੁਸੀਂ ਬਾਏ ਕਰ ਸਕਦੇ ਹੋ। ਸਿੰਗਲ ਮਿਲੇਗਾ ਤਾਂ ਜ਼ਰੂਰ, ਪਰ ਮਿਲੇਗਾ ਬਹੁਤ ਮਹਿੰਗਾ। ਸਿੰਗਲ ਤੁਸੀਂ ਤੁਹਾਨੂੰ ਜਿਹੜਾ ਸੂਟ ਹੈ ਛੇ ਸੌ ਤੀਹ ਤੋਂ ਲੈ ਕੇ ਛੇ ਸੌ ਪੰਜਾਹ ਦੇ ਵਿੱਚ ਵਿੱਚ ਮਿਲੇਗਾ ਤੇ ਜੇਕਰ ਤੁਸੀਂ ਦੋ ਸੂਟ ਬਾਏ ਕਰਦੇ ਹੋ ਤੇ ਉਹ ਤੁਹਾਨੂੰ ਸਿਰਫ ਤੇ ਸਿਰਫ ਸੱਤ ਸੌ ਤੀਹ ਰੁਪਿਆਂ ਦੇ ਵਿੱਚ ਮਿਲਣਗੇ। ਇਹਦੇ ਵਿੱਚ ਤੁਹਾਨੂੰ ਜਿਹੜਾ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਮਿਲੇਗਾ। ਬਾਟਮ ਸਭ ਨਾਲ ਪਲੇਨ ਆਏਗਾ, ਸ਼ਰਟ ਸਭ ਨਾਲ ਪ੍ਰਿੰਟਡ ਆਏਗੀ ਤੇ ਇਹਦੇ ਵਿੱਚ ਕਲਰ ਕਾਫੀ ਨੇ। ਮੈਂ ਪਹਿਲੇ ਵੀ ਲੈ ਕੇ ਆਈ ਤੇ ਸਭ ਨੇ ਬਹੁਤ ਪਸੰਦ ਕੀਤਾ, ਇਸ ਲਈ ਫਿਰ ਤੋਂ ਸਭ ਦੀ ਡਿਮਾਂਡ ਤੇ ਕਲੈਕਸ਼ਨ ਆਈਆਂ ਨੇ। ਤੇ ਇਹਨਾਂ ਨੂੰ ਅਗਰ ਤੁਸੀਂ ਬਾਈ ਕਰਨਾ ਤਾਂ ਤੁਸੀਂ ਮੇਰੇ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਮੈਂ ਆਪਣਾ ਨੰਬਰ ਦਿੱਤਾ ਹੋਇਆ, ਉਸ ਨੰਬਰ ਜਾ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਪ੍ਰਾਈਸ ਮੈਂ ਦੱਸ ਦਿੱਤਾ। Fabric cambric cotton, pure cotton ਦੇ ਵਿੱਚ ਫੈਬਰਿਕ ਆਏਗਾ, ਪ੍ਰਿੰਟਡ ਸ਼ਰਟ ਹੈ, ਬਾਟਮ ਪਲੇਨ ਹੈ। ਤੇ ਇਹਨਾਂ ਸੂਟਾਂ ਦੇ ਬਾਰੇ ਵਿੱਚ ਜਾਂ ਫਿਰ ਹੋਰ ਜੋ ਵੀ ਮੈਂ ਇੱਥੇ ਅਪਡੇਟ ਕਰਦੀ ਉਹਨਾਂ ਬਾਰੇ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਇਹ ਨਿਊ ਕਲੈਕਸ਼ਨ ਆਈਆਂ ਨੇ, ਤੁਹਾਨੂੰ ਸੱਤ ਸੌ ਦਸ ਰੁਪਿਆਂ ਦੇ ਵਿੱਚ ਮਿਲ ਜਾਣਗੇ ਸੂਟ। ਬਾਟਮ ਪਲੇਨ ਹੈ, ਪ੍ਰਿੰਟਡ ਸ਼ਰਟ ਹੈ, ਦੁਪੱਟਾ ਵੀ ਪ੍ਰਿੰਟਡ ਹੈ ਨਾਲ। ਦੁਪੱਟਾ ਜਿਹੜਾ ਉਹ ਬਾਟਮ ਤੇ ਸ਼ਰਟ ਦੋਨਾਂ ਨਾਲ ਮਿਕਸ ਮੈਚ ਕਰਕੇ ਇਹਨੂੰ ਬਣਾਇਆ ਗਿਆ। ਕਲਰ ਆਪਸ਼ਨ ਜਿਹੜੇ ਨੇ ਇਹ 'ਚ ਲਿਮਟਿਡ ਜਿਹੇ ਨੇ, ਬਹੁਤ ਜ਼ਿਆਦਾ ਕਲਰ ਆਪਸ਼ਨ ਨਹੀਂ ਹੈਗੇ। ਤੇ ਜੇਕਰ ਤੁਸੀਂ ਬਾਏ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੇਰੇ ਨੰਬਰ 'ਤੇ ਚਾਹੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਸਭ ਨੂੰ ਰਿਪਲਾਈ ਮਿਲੇ। ਅਗਰ ਨਹੀਂ ਆਉਂਦਾ ਤਾਂ ਮੈਨੂੰ ਫਿਰ ਤੋਂ ਇੱਕ ਮੈਸੇਜ ਤੁਸੀਂ ਕਰ ਸਕਦੇ ਹੋ। ਇਹ ਵਾਲੇ ਸੂਟ ਜਿਹੜੇ ਬਾਟਮ ਵੀ ਪ੍ਰਿੰਟਡ, ਸ਼ਰਟ ਵੀ ਪ੍ਰਿੰਟਡ ਨਾਲ, ਸਿਰਫ ਤੇ ਸਿਰਫ ਛੇ ਸੌ ਅੱਸੀ, ਛੇ ਸੌ ਅੱਸੀ ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਤੁਹਾਨੂੰ ਮਿਲਣਗੇ ਜਿਹੜੇ ਹੁਣ ਚੱਲ ਰਹੇ ਨੇ। ਦੁਪੱਟਾ ਵੀ ਨਾਲ ਬਹੁਤ ਸੋਹਣਾ ਹੈ, ਡਬਲ ਟੋਨ ਵਿੱਚ ਕੰਟਰਾਸਟ ਕੀਤਾ ਗਿਆ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.